ਅੱਜ ਅਸੀਂ ਫੇਰ ਇੱਕ ਵਾਰ ਆਏ ਆ ਇੱਥੇ ਤੁਹਾਨੂੰ ਦਿਖਾਉਣ ਵੀ ਪੰਜਾਬ ਵਿੱਚ ਕੀ ਚੱਲ ਰਿਹਾ, ਕਿਸਾਨਾਂ ਦੇ ਅੰਦੋਲਨ ਦਾ ਕੀ ਚੱਲ ਰਿਹਾ। ਅੱਜ ਕਿਸਾਨਾਂ ਨੇ ਚਾਰ ਘੰਟੇ ਦਾ ਬੰਦ ਰੱਖਿਆ ਤੇ ਇਸ ਵੇਲੇ ਅਸੀਂ ਖੜੇ ਹਾਂ ਲਾਡੋਵਾਲ ਟੋਲ ਪਲਾਜ਼ਾ ਤੇ, ਤੁਹਾਨੂੰ ਇੱਥੋਂ ਦੇ ਹਾਲਾਤ ਦਿਖਾਉਂਦੇ ਹਾਂ। ਮੈਂ ਦਰਸ਼ਨ ਢਿੱਲੋਂ DisccoverPlus ਦੇ ਲਈ, ਜੋ ਦਿਖਾਉਂਦਾ ਤੁਹਾਨੂੰ ਸੱਚ, ਜਗਦੀਪ ਘੁੰਮਣ ਦੇ ਨਾਲ ਹਮੇਸ਼ਾ ਸੱਚ। ਤੇ ਅੱਜ ਸੱਚਾਈ ਦੇ ਰਾਹ ਤੇ ਚੱਲਣੇ ਵਾਲੇ ਇੱਥੇ ਜਿਹੜੇ ਲੋਕ ਇਕੱਠੇ ਹੋਏ ਨੇ ਇੱਕ ਮੁੱਦੇ ਤੇ, ਫਸਲਾਂ ਦੇ ਮੁੱਦੇ ਤੇ ਬਹੁਤ ਘਮਾਸਾਨ ਪੈ ਰਿਹਾ ਤੇ ਪੰਜਾਬ 'ਚ ਬੜੀ ਅਨਰੈਸਟ ਚੱਲ ਰਹੀ ਹੈ। ਤੇ ਪਰ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਤੇ ਹਜੇ ਤੱਕ ਜੂੰ ਨਹੀਂ ਸਰਕੀ, ਸਰਕਾਰ ਨੇ ਗੱਲਬਾਤ ਵੀ ਨਹੀਂ ਕੀਤੀ, ਕਿਉਂਕਿ ਹਰ ਜੋ ਮਸਲਾ ਹੈ ਉਹ ਗੱਲਬਾਤ ਨਾਲ ਹੀ ਨਿਬੇੜਿਆ ਜਾ ਸਕਦਾ ਹੈ। ਇਸ ਤਰ੍ਹਾਂ ਸਰਕਾਰ ਦਾ ਜੋ ਐਟੀਟਿਊਡ ਹੈ ਵੀ ਇੰਨੇ ਲੋਕ ਜੇ ਸੜਕਾਂ ਤੇ ਨੇ, ਰਸਤੇ ਬੰਦ ਨੇ, ਟੋਲ ਪਲਾਜ਼ੇ ਬੰਦ ਨੇ, ਰਿਲਾਇੰਸ ਔਰ ਅਡਾਨੀ ਦੀਆਂ ਸਾਰੀਆਂ ਐਸਟੈਬਲਿਸ਼ਮੈਂਟਾਂ ਬੰਦ ਨੇ, ਤੇ ਕਿਸ ਤਰ੍ਹਾਂ ਅਸੀਂ ਇਸ ਮਸਲੇ ਨੂੰ ਸੁਲਝਾਵਾਂਗੇ? ਹਜੇ ਤੱਕ ਸਰਕਾਰ ਵੱਲੋਂ ਕੋਈ ਵੀ ਯਾਨੀ ਜੋ ਕੋਸ਼ਿਸ਼ ਨਹੀਂ ਕੀਤੀ ਕਿ ਕਿਸਾਨ ਜਥੇਬੰਦੀਆਂ ਨੂੰ ਇੱਕ ਵਾਰੀ ਦਿੱਲੀ ਬੁਲਾਇਆ ਤਾਂ ਗਿਆ, ਪਰ ਉੱਥੇ ਬੁਲਾ ਕੇ ਕਿਸੇ ਮੰਤਰੀ ਨੇ ਗੱਲ ਨਹੀਂ ਕੀਤੀ। ਇਹ ਬਹੁਤ ਹੀ ਹਾਸੋਹੀਣਾ ਤੇ ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਲਾ ਸੀ। ਅੱਜ ਇਹ ਮਸਲਾ ਵੱਧਦਾ ਵੱਧਦਾ ਚਾਰ ਘੰਟੇ ਦੇ ਬੰਦ ਤੇ ਪਹੁੰਚ ਗਿਆ ਹੈ। ਅੱਜ ਬਾਰਾਂ ਵਜੇ ਤੋਂ ਚਾਰ ਬੰਦੇ ਵਜੇ ਤੱਕ ਬੰਦ ਰੱਖਿਆ ਜਾ ਰਿਹਾ ਹੈ। ਸਤਲੁਜ ਦਾ ਬ੍ਰਿਜ ਬਿਲਕੁਲ ਜਾਮ ਹੈ। ਦੂਸਰੇ ਪਾਸੇ ਲਾਡੋਵਾਲ ਤੋਂ ਪਿੱਛੇ ਲੈ ਕੇ ਲੁਧਿਆਣੇ ਤੱਕ ਟ੍ਰੈਫਿਕ ਦੀਆਂ ਲਾਈਨਾਂ ਲੱਗ ਚੁੱਕੀਆਂ ਨੇ। ਪਰ ਕਿਤੇ ਨਾ ਕਿਤੇ ਲੋਕਾਂ ਦੀ ਸੰਵੇਦਨਾ ਵੀ ਇਹਨਾਂ ਦੇ ਨਾਲ ਹੈ, ਕਿਉਂਕਿ ਅਸੀਂ ਸਾਰਿਆਂ ਨਾਲ ਗੱਲ ਕੀਤੀ ਹੈ, ਕੋਈ ਵੀ ਜੋ ਐਜੀਟੇਟਡ ਨਹੀਂ ਹੈ ਜਾਂ ਫਰਸਟ੍ਰੇਟਡ ਨਹੀਂ ਹੈ। ਇੱਕ ਤਾਂ ਸਭ ਤੋਂ ਵੱਡਾ ਕਾਰਨ ਸੀ ਕਿ ਇਹ ਬੰਦ ਬਾਰੇ ਪਹਿਲਾਂ ਦੱਸਿਆ ਗਿਆ ਹੈ ਕਿ ਬਾਰਾਂ ਤੋਂ ਚਾਰ ਹੈ। ਬਹੁਤ ਸਾਰੇ ਲੋਕਾਂ ਨੇ ਅੱਜ ਇਸ ਟਾਈਮ ਬਾਹਰ ਨਿਕਲਣ ਤੋਂ ਹੀ ਪਰਹੇਜ਼ ਕੀਤਾ ਤੇ ਅਵੋਇਡ ਕੀਤਾ ਕਿ ਇਸ ਟਾਈਮ ਟ੍ਰੈਫਿਕ 'ਚ ਨਾ ਫਸਿਆ ਜਾਵੇ। ਜੋ ਕਿਤੋਂ ਬਾਹਰੋਂ ਆ ਰਹੇ ਸੀ, ਫਸੇ ਨੇ, ਉਹਨਾਂ ਵਾਸਤੇ ਵੀ ਇੱਥੇ ਪਾਣੀ ਔਰ ਲੰਗਰ ਦਾ ਪ੍ਰਬੰਧ ਹੈ, ਜੋ ਇੱਕ ਚੰਗੀ ਗੱਲ ਹੈ। ਕੋਈ ਹਰਾਸ ਤੇ ਨਹੀਂ ਹੋ ਰਿਹਾ, ਪਰ ਇੱਕ ਜੋ ਉਹਨਾਂ ਨੂੰ ਇਨਕਨਵੀਨੀਅੰਸ ਜੋ ਹੈ ਸਭ ਨੂੰ ਹੋ ਰਹੀ ਹੈ। ਪਰ ਕੀ ਇਸ ਦੇ ਲਈ ਆਪਾਂ ਸਿਰਫ ਕਿਸਾਨਾਂ ਨੂੰ ਜ਼ਿੰਮੇਵਾਰ ਮੰਨਦੇ ਹਾਂ? ਕਿਸਾਨ ਕਿਉਂ ਧਰਨੇ ਤੇ ਨੇ? ਕਿਉਂਕਿ ਸਰਕਾਰ ਗੱਲਬਾਤ ਨਹੀਂ ਕਰ ਰਹੀ। ਹਾਲਾਂਕਿ ਤਿੰਨੇ ਪਾਰਟੀਆਂ ਪੰਜਾਬ ਦੀਆਂ, ਆਪ, ਅਕਾਲੀ ਦਲ ਤੇ ਕਾਂਗਰਸ, ਕੋਸ਼ਿਸ਼ ਕਰ ਰਹੀਆਂ ਨੇ ਵੀ ਅਸੀਂ ਲੋਕਾਂ ਦੇ ਮੋਹਰੀ ਤੇ ਅਸੀਂ ਲੋਕਾਂ ਦੇ ਮਸਲੇ ਹੱਲ, ਅਸੀਂ ਇਸ ਮਸਲੇ 'ਚ। ਹਾਲਾਂਕਿ ਅਕਾਲੀ ਦਲ ਉਸ ਵੇਲੇ ਨਾਲ ਸੀ ਜਦੋਂ ਇਹ ਬਿੱਲ ਪਾਸ ਹੋਏ, ਪਰ ਬਾਅਦ 'ਚੋਂ ਪਲਟੀ ਮਾਰ ਕੇ ਹੁਣ ਲੋਕਾਂ ਦਾ ਰੋਹ ਦੇਖ ਕੇ ਲੋਕਾਂ ਵੱਲ। ਆਪ ਪਾਰਟੀ ਪਹਿਲਾਂ ਸਪੋਰਟ ਇੱਕ ਵੱਖਰੇ ਰਾਹ ਤੇ। ਅਸੀਂ ਕੈਪਟਨ ਅਮਰਿੰਦਰ ਨੇ ਕੱਲ ਦਿੱਲੀ ਵਿੱਚ ਧਰਨਾ ਮੰਤਰ ਤੇ ਉਹਨਾਂ ਦੇ ਘਰ ਦੇ ਅੱਗੇ ਧਰਨਾ ਲਾਇਆ, ਜਦੋਂ ਕਿ ਪਤਾ ਸੀ ਤੇ ਨਾ ਉੱਥੋਂ ਕੋਈ ਸਰਕਾਰ ਚੱਲਦੀ ਹੈ ਤੇ ਨਾ ਹੀ ਉੱਥੇ ਮੌਜੂਦ ਸੀ। ਫਿਰ ਇਹ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਕੇ।
ਧਰਨਾ ਲਾਇਆ ਗਿਆ। ਜਦੋਂ ਅੱਜ ਉਹ ਕਹਿੰਦੇ ਨੇ ਵੀ ਦਿੱਲੀ ਗਏ ਨੇ, ਦਿੱਲੀ ਅਸੀਂ ਤੁਹਾਡੇ ਨਾਲ ਨਹੀਂ। ਦਿੱਲੀ ਵਿੱਚ ਆਪ ਪਾਰਟੀ ਦੀ ਸਰਕਾਰ ਹੈ ਤੇ ਹਜੇ ਤੱਕ ਉਸ ਸਰਕਾਰ ਨੇ ਕੋਈ ਵੀ ਮਤਾ ਕਿਸਾਨਾਂ ਦੇ ਹੱਕ ਵਿੱਚ ਨਹੀਂ ਪਾਇਆ ਜੋ ਕਿ ਉਹ ਪਾ ਸਕ। ਉਹਨਾਂ ਦੀ ਕਾਂਗਰਸ ਪਾਰਟੀ ਕੋਸ਼ਿਸ਼ਾਂ ਕਰ ਰਹੀ ਹੈ ਕਿਉਂਕਿ ਉਹ ਸਰਕਾਰ 'ਚ ਨੇ, ਜ਼ਿੰਮੇਵਾਰੀ ਬਣਦੀ ਹੈ। ਤੇ ਇੱਕ ਜੋ ਕਾਂਗਰਸ ਪਾਰਟੀ ਦਾ ਪੋਜ਼ਿਟਿਵ ਪੱਖ ਹੈ, ਉਹਨਾਂ ਨੇ ਕਿਸੇ ਵੀ ਕਿਸਾਨ ਤੇ ਕੋਈ ਐਕਸ਼ਨ ਨਹੀਂ ਲਿਆ। ਇੱਕ ਤਰ੍ਹਾਂ ਇਨਡਾਇਰੈਕਟ ਸਪੋਰਟ ਜੋ ਉਹਨਾਂ ਦੀ, ਇਹ ਵੀ ਵੱਡੀ ਗੱਲ ਹੈ, ਕਿਉਂਕਿ ਜੇ ਸਰਕਾਰ ਜ਼ਿਆਦਾ ਸਖਤੀ ਕਰੇ ਤੇ ਇਹ ਪ੍ਰੋਟੈਸਟ ਨੇ ਜਿਹੜੇ ਵਾਇਲੈਂਟ ਹੋ ਜਾਣਗੇ। ਜਿਸ ਤਰ੍ਹਾਂ ਕਿ ਤੁਸੀਂ ਪਿੱਛੇ ਦੇ ਤਕਰੀਰਾਂ ਹੋ ਰਹੀਆਂ ਨੇ, ਲੀਡਰ ਆ ਰਹੇ ਨੇ, ਤੇ ਜੇ ਸਖਤੀ ਕਰੂਗੀ ਸਰਕਾਰ, ਕਿਉਂਕਿ ਟ੍ਰੇਨਾਂ ਵੀ ਬੰਦ ਨੇ। ਹਾਲਾਂਕਿ ਹੁਣ ਉਹਨਾਂ ਨੇ ਕੁਝ ਖੋਲ੍ਹਣ ਵਾਸਤੇ ਕਿਸਾਨਾਂ ਨੇ ਅਠਾਈ ਨਵੰਬਰ ਤੱਕ ਅਲਾਓ ਕਰ ਦਿੱਤਾ ਹੈ। ਪਰ ਇੱਥੇ ਹੈਰਾਨੀ ਦੀ ਗੱਲ ਇਹ ਹੈ ਵੀ ਸਰਕਾਰ ਕਹਿੰਦੀ ਹੈ ਕਿ ਟ੍ਰੇਨਾਂ ਦਾ ਸੇਫਟੀ ਦਾ ਭਰੋਸਾ ਦਿਓ। ਇਹ ਪਹਿਲੀ ਵਾਰੀ ਕਿਸੇ ਸੂਬੇ ਤੋਂ ਇਹ ਸੇਫਟੀ ਦਾ ਭਰੋਸਾ ਮੰਗਿਆ ਜਾ ਰਿਹਾ ਹੈ, ਕਿਉਂਕਿ ਟ੍ਰੇਨਾਂ ਤਾਂ ਬੰਗਾਲ ਵਿੱਚ ਵੀ ਰੋਕੀਆਂ ਗਈਆਂ ਨੇ, ਬਿਹਾਰ ਵਿੱਚ ਰੋਕੀਆਂ ਗਈਆਂ ਨੇ, ਅਸਾਮ 'ਚ ਰੋਕੀਆਂ ਗਈਆਂ ਨੇ, ਰਾਜਸਥਾਨ 'ਚ ਵੀ ਰੋਕੀਆਂ ਗਈਆਂ ਨੇ, ਪਰ ਸਟੇਟ ਗਵਰਨਮੈਂਟ ਤੋਂ ਕਦੇ ਵੀ ਰੇਲਵੇ ਨੇ ਟ੍ਰੇਨਾਂ ਤਾਂ ਚੱਲਣਗੀਆਂ, ਪਹਿਲਾਂ ਸੇਫ ਦਿਓ। ਕਿ ਐਡਮੈਂਟ ਐਟੀਟਿਊਡ ਹੈ ਕਿ ਲੋਕਾਂ 'ਚ ਇਹ ਭਰਮ ਫੈਲਾਇਆ ਜਾਵੇ ਵੀ ਜੋ ਇਹ ਟ੍ਰੇਨਾਂ, ਹਾਲਾਂਕਿ ਮਾਲ ਗੱਡੀਆਂ ਚਲਾਉਣ ਦੀ ਜੋ ਖੁੱਲ੍ਹ ਦੇਤੀ ਹੈ ਕਿਸਾਨ ਜਥੇਬੰਦੀਆਂ ਨੇ, ਫਿਰ ਵੀ ਮਾਲ ਗੱਡੀਆਂ ਨਹੀਂ ਚਲਾਈਆਂ ਜਾ ਰਹੀਆਂ। ਤੇ ਜੋ ਪ੍ਰਾਈਵੇਟ ਕੋਲ ਪਲਾਂਟਾਂ ਨੂੰ ਜਾਂਦੀਆਂ ਨੇ, ਪਾਵਰ ਪਲਾਂਟਾਂ ਨੂੰ, ਉਹਨਾਂ ਨੂੰ ਰੋਕਿਆ ਹੋਇਆ, ਕਿਉਂਕਿ ਲੋਕ ਨਹੀਂ ਚਾਹੁੰਦੇ ਵੀ ਪੰਜਾਬ 'ਚ ਪਹਿਲਾਂ ਹੀ ਬਿਜਲੀ ਇੰਨੀ ਮਹਿੰਗੀ ਹੈ ਔਰ ਪ੍ਰਾਈਵੇਟ ਜਿਹੜੇ ਥਰਮਲ ਨੇ ਉਹ ਚੱਲਣ। ਉਹਨਾਂ ਨਾਲ ਐਗਰੀਮੈਂਟ ਰੱਦ ਕਰਨ ਦੀ ਮੰਗ ਪਹਿਲਾਂ ਤੋਂ, ਫਿਰ ਵੀ ਮਾਲ ਗੱਡੀਆਂ ਨੇ ਨਹੀਂ ਚਲਾਈਆਂ ਜਾ ਰਹੀਆਂ। ਇਹਦੇ ਨਾਲ ਪਰੇਸ਼ਾਨੀ ਮੁਸਾਫਰਾਂ ਨੂੰ ਵੀ ਹੈ, ਕਿਉਂਕਿ ਛੁੱਟੀ ਜਾਣ ਵਾਲੇ ਸ਼ਾਇਦ ਬੜੇ ਪਰੇਸ਼ਾਨ ਹੁੰਦੇ ਨੇ। ਬਾਹਰੋਂ ਪੰਜਾਬ ਦੇ ਵੀ ਜੋ ਫੌਜੀ ਦੂਜੇ ਸੂਬੇ ਪਰੇਸ਼ਾਨ ਹੁੰਦੇ ਨੇ, ਕੋਈ ਉਹਨਾਂ ਨੂੰ ਡਾਇਰੈਕਟ ਸਾਧਨ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ ਨੇ। ਇਹ ਬੜੀ ਹੈਰਾਨੀਜਨਕ ਹੈ। ਕੈਪਟਨ ਅਮਰਿੰਦਰ ਸਿੰਘ ਨੇ ਪ੍ਰੈਜ਼ੀਡੈਂਟ ਤੋਂ ਮਿਲਣ ਦਾ ਤੇ ਪ੍ਰੈਜ਼ੀਡੈਂਟ ਨੇ ਮਿਲਣ ਤੋਂ, ਇਹ ਵੀ ਇੱਕ ਇੱਕ ਚੁਣਿਆ ਹੋਇਆ ਚੀਫ ਮਿਨਿਸਟਰ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਜੇ ਉਹ ਪ੍ਰੈਜ਼ੀਡੈਂਟ ਨੂੰ ਮਿਲਣਾ ਚਾਹੇ ਕਿਸੇ ਮਸਲੇ ਤੇ, ਤੇ ਪ੍ਰੈਜ਼ੀਡੈਂਟ ਨੂੰ ਮਿਲਣ 'ਚ ਕੋਈ ਹਰਜ ਨਹੀਂ ਹੋਣਾ ਚਾਹੀਦਾ। ਜੇ ਹਰਭਜਨ ਸਿੰਘ ਜਾਂ ਅਨੁਸ਼ਕਾ ਸ਼ਰਮਾ ਵਿਆਹ ਦਾ ਕਾਰਡ ਪ੍ਰੈਜ਼ੀਡੈਂਟ ਨੂੰ ਘਰੇ ਜਾ ਕੇ ਦੇ ਸਕਦੇ ਨੇ, ਤੇ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਵੀ ਮਿਲਣ ਦਾ ਹੱਕ ਹੈ। ਹਾਲਾਂਕਿ ਤਰਕ ਇਹ ਦਿੱਤਾ ਜਾ ਰਿਹਾ ਹੈ ਕਿ ਬਿੱਲ ਗਵਰਨਰ ਕੋਲੇ ਨੇ ਜੋ ਪੰਜਾਬ ਨੇ ਪਾਸ ਕੀਤੇ ਨੇ, ਔਰ ਜੇ ਉਹ ਬਿੱਲ ਗਵਰਨਰ ਤੋਂ ਬਾਅਦ ਜਦੋਂ ਪ੍ਰੈਜ਼ੀਡੈਂਟ ਕੋਲੇ ਆਉਣਗੇ ਤੇ ਪ੍ਰੈਜ਼ੀਡੈਂਟ ਉਦੋਂ ਮਿਲੇਗਾ। ਪਰ ਇਸ ਦੇ ਬਾਵਜੂਦ ਕੀ ਪ੍ਰੈਜ਼ੀਡੈਂਟ ਆਹਮਣੇ ਸਾਹਮਣੇ ਪੰਜਾਬ ਦੇ ਨੁਮਾਇੰਦਿਆਂ ਨੂੰ ਬਿਠਾ ਕੇ ਇਹ ਨਹੀਂ ਕਹਿ ਸਕਦਾ ਕਿ ਠੀਕ ਹੈ, ਜੋ ਵੀ ਗਵਰਨਰ ਮੇਰੇ ਕੋਲ ਭੇਜੇਗਾ ਮੈਂ ਉਸ ਤੇ ਵਿਚਾਰ ਕਰਾਂਗਾ ਤੇ ਜੇ ਮੈਨੂੰ ਕੋਈ ਕਲੈਰੀਫਿਕੇਸ਼ਨ ਚਾਹੀਦੀ ਹੋਏਗੀ ਮੈਂ ਤੁਹਾਨੂੰ ਦੁਬਾਰਾ ਸੱਦ ਲਾਂਗਾ? ਕਿ ਪੰਜ ਸੱਤ ਬੰਦਿਆਂ ਨੂੰ ਬੁਲਾ ਕੇ ਪ੍ਰੈਜ਼ੀਡੈਂਟ ਇਸ ਚੀਜ਼ ਨੂੰ, ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਨਹੀਂ ਕਰ ਸਕਦਾ? ਆਫਟਰ ਆਲ ਇੱਕ ਸੁਪਰੀਮ ਕਮਾਂਡਰ ਵੀ ਹੈ। ਪ੍ਰੈਜ਼ੀਡੈਂਟ ਦਾ ਰੋਲ ਦਿਨੋਂ ਦਿਨ ਜੋ ਸਾਡਾ ਹੈ ਘਟਦਾ ਜਾਂਦਾ ਹੈ ਕਿ ਕਿਉਂਕਿ ਕਿਸੇ ਮਸਲੇ ਵਿੱਚ ਵੀ, ਹਾਲਾਂਕਿ ਉਹ ਸੁਪਰੀਮ ਕਮਾਂਡਰ ਨੇ, ਪਰ ਫਿਰ ਵੀ ਉਹਨਾਂ ਨੇ ਜੰਤਰ ਮੰਤਰ ਤੇ ਚੱਲ ਰਹੇ ਧਰਨੇ ਜੋ ਕਈ ਸਾਲਾਂ ਤੋਂ ਚੱਲ ਰਿਹਾ ਵਨ ਰੈਂਕ ਵਨ ਪੈਨਸ਼ਨ ਦਾ ਜਵਾਨਾਂ ਦਾ, ਉਸ ਤੇ ਕਦੇ ਵੀ ਟਿੱਪਣੀ ਨਹੀਂ ਕੀਤੀ ਤੇ ਕਦੇ ਵੀ ਉਹਨਾਂ ਨੂੰ ਮਿਲਣ ਨਹੀਂ ਗਈ। ਤੇ ਜਨਰਲ ਸਤਬੀਰ ਜਦੋਂ ਉਹਨਾਂ ਨੂੰ ਮਿਲਣਾ ਚਾਹੁੰਦੇ ਸੀ ਤੇ ਉਹਨਾਂ ਨੇ ਨਾ ਵੀ ਕਰ ਦਿੱਤੀ। ਚੁਣੇ ਹੋਏ ਨੁਮਾਇੰਦੇ ਜਾਂ ਮਸਲਿਆਂ ਤੇ ਪ੍ਰੈਜ਼ੀਡੈਂਟ ਬੋਲਦੇ ਨਹੀਂ, ਤੇ ਕੀ ਸਾਡੇ ਪ੍ਰੈਜ਼ੀਡੈਂਟ ਜੋ ਨੇ ਇੱਕ ਸੈਰੇਮੋਨੀਅਲ ਰਹਿ ਗਏ ਨੇ? ਇਹ ਵੀ ਸੋਚਣ ਵਾਲਾ ਸਵਾਲ ਹੈ। ਹੁਣ ਬਾਕੀ ਇੱਥੋਂ ਦੇ ਹਾਲਾਤ ਨੇ, ਲਗਾਤਾਰ ਲੋਕ ਆ ਰਹੇ ਨੇ, ਲੰਬੀਆਂ ਲਾਈਨਾਂ ਨੇ ਦੋਨੋਂ ਸਾਈਡ ਨੇ। ਇਸ ਸਾਈਡ ਟੋਲ ਪਲਾਜ਼ਾ ਬਿਲਕੁਲ ਬੰਦ ਹੈ। ਇਹ ਸਿਰਫ ਇੱਥੇ ਹੀ ਬੰਦ, ਪੰਜਾਬ ਤੇ ਦੇਸ਼ ਸ਼ੰਭੂ ਬਾਰਡਰ, ਹੁਸ਼ਿਆਰਪੁਰ, ਬਠਿੰਡਾ, ਸਭ ਜਗ੍ਹਾ ਹੈ। ਟੋਟਲ ਪੰਜਾਬ ਵਿੱਚ ਅੱਜ ਆਵਾਜਾਈ ਬੰਦ ਹੈ। ਲਿਮਟਿਡ ਟਾਈਮ ਹੈ ਬਾਰਾਂ ਤੋਂ ਚਾਰ ਵਜੇ ਤੱਕ। ਲੋਕ ਅਸੁਵਿਧਾ ਤੇ ਹੋ ਰਹੀ ਹੈ, ਪਰ ਲੋਕ ਕਿਤੇ ਨਾ ਕਿਤੇ ਕਿਸਾਨਾਂ ਦੇ ਨਾਲ ਜ਼ਰੂਰ ਨੇ, ਕਿਉਂਕਿ ਕੋਈ ਵੀ ਲੋਕ ਅਸੀਂ ਦੇਖਿਆ ਨਹੀਂ ਬਹਿਸ ਕਰਨ ਦੀ ਕੋਸ਼ਿਸ਼ ਕਰ ਜਾਣਦੇ ਨੇ ਜੇ ਤਬਾਹ ਹੋਏਗੀ ਤੇ ਪੰਜਾਬ ਤਬਾਹ ਹੋਏਗਾ, ਉਸ ਦੇ ਨਾਲ ਪੰਜਾਬ ਦਾ ਜੋ ਵਪਾਰ ਤਬਾਹ ਹੋਏਗਾ, ਪੰਜਾਬ ਦਾ ਹਰ ਰੋਜ਼ਗਾਰ ਜੋ ਹੈ ਖਤਮ ਹੋ ਜਾਏਗਾ। ਤੇ ਇਸ ਕਰਕੇ ਇਹ ਮਸਲੇ ਦਾ ਹੱਲ ਲੱਭਣਾ ਬਹੁਤ ਜ਼ਰੂਰੀ ਹੈ। ਸਰਕਾਰਾਂ ਨੂੰ ਅਪੀਲ ਹੈ ਕਿ ਇਸ ਨੂੰ ਇਗਨੋਰ ਨਾ ਕਰੋ। ਧਰਨੇ ਸ਼ਾਂਤਮਈ ਨੇ ਹਜੇ ਤੱਕ, ਪਰ ਇਸ ਦੀ ਕੋਈ ਗਰੰਟੀ ਨਹੀਂ ਲੈ ਸਕਦਾ। ਕੋਈ ਵੀ ਅਨਸਰ ਕਿਸੇ ਵੇਲੇ ਆ ਕੇ ਕੋਈ ਖੁਰਾਫਾਤ ਕਰ ਸਕਦਾ ਤੇ ਦੂਜੇ ਹਾਲਾਤਾਂ ਵੱਲ ਵੀ ਵੱਧ ਸਕਦੇ ਨੇ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਕੀਤੀ ਜਾਵੇ, ਗੱਲਬਾਤ ਕੀਤੀ ਜਾਵੇ। ਜੇ ਕੋਈ ਲੋੜੀਂਦੀਆਂ ਅਮੈਂਡਮੈਂਟਾਂ ਨੇ, ਉਹਨੂੰ ਪਾਰਲੀਮੈਂਟ 'ਚ ਡਿਸਕਸ ਕਰਕੇ ਪਾਸ ਵੀ ਕੀਤਾ ਜਾ ਸਕਦਾ। ਜੇ ਭਾਰਤ ਦਾ ਸੰਵਿਧਾਨ ਸੌ ਤੋਂ ਉੱਪਰ ਵਾਰੀ ਅਮੈਂਡ ਹੋ ਚੁੱਕਿਆ, ਤੇ ਕੀ ਇਹ ਕਿਸਾਨਾਂ ਦੇ ਬਿੱਲ ਅਮੈਂਡ ਨਹੀਂ ਹੋ? ਇਹ ਸੋਚਣ ਵਾਲਾ ਇੱਕ ਸਵਾਲ ਹੈ ਜਿਸ ਤੇ ਤੁਸੀਂ